PPTV ਦੇਖ ਰਹੇ ਦੁਨੀਆ ਭਰ ਦੇ ਪੰਜਾਬੀਆਂ ਨੂੰ ਸਤਿ ਸ੍ਰੀ ਅਕਾਲ, ਜੀ ਆਇਆਂ ਨੂੰ। ਜਿਵੇਂ ਕਿ ਸਾਰੇ ਜਾਣਦੇ ਨੇ ਕਿ ਕਈ ਦਿਨਾਂ ਤੋਂ ਮੀਡੀਆ ਅਤੇ ਸੋਸ਼ਲ ਮੀਡੀਆ ਵਿੱਚ ਦਿਲਜੀਤ ਦੋਸਾਂਝ ਦੀ ਫਿਲਮ ਸਰਦਾਰ ਜੀ 3 ਛਾਈ ਹੋਈ ਹੈ। ਵੱਡੀਆਂ ਵੱਡੀਆਂ ਬਹਿਸਾਂ ਇਸ ਫਿਲਮ ਨੂੰ ਲੈ ਕੇ ਮੀਡੀਆ ਤੇ ਸੋਸ਼ਲ ਮੀਡੀਆ ਵਿੱਚ ਦੇਖਣ ਨੂੰ ਮਿਲ ਰਹੀਆਂ ਨੇ। ਇਹ ਸਾਰੀਆਂ ਬਹਿਸਾਂ ਇੱਕ ਦੂਜੇ ਦੇ ਕੱਪੜੇ ਪਾੜਨ ਤੋਂ ਅੱਗੇ ਨਹੀਂ ਵਧੀਆਂ। ਇਹਨਾਂ ਸਾਰੀਆਂ ਬਹਿਸਾਂ ਨੂੰ ਦੇਖ ਕੇ ਇਹ ਮਹਿਸੂਸ ਹੁੰਦਾ ਹੈ ਕਿ ਜਿਵੇਂ ਭਾਰਤ ਅਤੇ ਪੰਜਾਬ ਵਿੱਚ ਸਿਰਫ ਇਹੀ ਮਸਲਾ ਹੋਵੇ, ਹੋਰ ਕੋਈ ਮਸਲਾ ਨਹੀਂ। ਇਹ ਕਿਤੇ ਵੀ ਦੇਖਣ ਸੁਣਨ ਨੂੰ ਨਹੀਂ ਮਿਲਿਆ ਕਿ ਪੰਜਾਬ ਵਿੱਚ ਗੰਧਲੇ ਹੋ ਰਹੇ ਪਾਣੀ ਦੀ ਚਰਚਾ ਹੋਵੇ, ਨਸ਼ਿਆਂ ਨਾਲ ਮਰ ਰਹੇ ਨੌਜਵਾਨਾਂ ਦਾ ਜ਼ਿਕਰ ਹੋਵੇ, ਬੇਰੁਜ਼ਗਾਰੀ ਦਾ ਜ਼ਿਕਰ ਹੋਵੇ। ਨਹੀਂ, ਕਿਤੇ ਵੀ ਨਹੀਂ। ਚਰਚਾ ਸਿਰਫ ਇਸ ਤੇ ਹੋ ਰਹੀ ਹੈ ਕਿ ਦਿਲਜੀਤ ਦੋਸਾਂਝ ਗੱਦਾਰ ਹੈ ਜਾਂ ਦੇਸ਼ ਭਗਤ। ਸਭ ਨੂੰ ਪਤਾ ਹੈ ਕਿ ਦਿਲਜੀਤ ਦੀ ਫਿਲਮ ਭਾਰਤ ਨੂੰ ਛੱਡ ਕੇ ਦੁਨੀਆ ਭਰ ਵਿੱਚ ਰਿਲੀਜ਼ ਕੀਤੀ ਗਈ ਹੈ, ਜਿਸ ਨੂੰ ਬਹੁਤ ਵਧੀਆ ਹੁੰਗਾਰਾ ਵੀ ਮਿਲਿਆ ਹੈ। ਦੁਨੀਆ ਭਰ ਦੇ ਪੰਜਾਬੀਆਂ ਨੇ ਦਿਲਜੀਤ ਨੂੰ ਸਤਿਕਾਰ ਦੇਣ ਦੇ ਨਾਲ ਨਾਲ ਫਿਲਮ ਨੂੰ ਵੀ ਬਹੁਤ ਸਤਿਕਾਰ ਦਿੱਤਾ ਹੈ। ਦਿਲਜੀਤ ਆਪਣੇ ਆਪ ਵਿੱਚ ਇੱਕ ਬ੍ਰਾਂਡ ਬਣ ਚੁੱਕਾ ਹੈ, ਜਿਸ ਨੇ ਪੰਜਾਬ ਅਤੇ ਪੰਜਾਬੀ ਨੂੰ ਦੁਨੀਆ ਭਰ ਵਿੱਚ ਪ੍ਰਮੋਟ ਕੀਤਾ ਹੈ। ਦੁਨੀਆ ਭਰ ਦੇ ਵੱਡੇ ਵੱਡੇ ਈਵੈਂਟਸ ਵਿੱਚ ਉਸ ਦੀ ਸ਼ਮੂਲੀਅਤ ਆਪਣੇ ਆਪ ਵਿੱਚ ਮਾਇਨੇ ਰੱਖਦੀ ਹੈ। ਦਿਲਜੀਤ ਬ੍ਰਾਂਡ ਰਾਤੋਂ ਰਾਤ ਨਹੀਂ ਬਣ ਗਿਆ, ਇਸ ਪਿੱਛੇ ਉਸ ਦੀ ਬਹੁਤ ਵੱਡੀ ਤਪੱਸਿਆ ਹੈ ਅਤੇ ਉਸ ਬ੍ਰਾਂਡ ਨੂੰ ਕਾਇਮ ਰੱਖਣਾ ਉਸ ਤੋਂ ਵੀ ਵੱਡੀ ਤਪੱਸਿਆ ਹੈ। ਦਿਲਜੀਤ ਦੀ ਇਹ ਕੋਈ ਪਹਿਲੀ ਫਿਲਮ ਨਹੀਂ ਜਿਸ ਤੇ ਵਾਦ ਵਿਵਾਦ ਪੈਦਾ ਹੋਇਆ ਹੋਵੇ। ਮਨੁੱਖੀ ਅਧਿਕਾਰਾਂ ਲਈ ਹਾਅ ਦਾ ਨਾਅਰਾ ਮਾਰਨ ਵਾਲੇ ਜਸਵੰਤ ਸਿੰਘ ਖਾਲੜਾ ਤੇ ਬਣੀ ਫਿਲਮ ਵਾਦ ਵਿਵਾਦ ਕਾਰਨ ਡੱਬੇ ਵਿੱਚ ਬੰਦ ਪਈ ਹੈ। ਸਰਦਾਰ ਜੀ 3 ਵਿੱਚ ਕੁਝ ਲੋਕਾਂ ਵੱਲੋਂ ਇਸ ਕਰਕੇ ਹੱਲਾ ਗੁੱਲਾ ਕੀਤਾ ਗਿਆ ਕਿਉਂਕਿ ਉਸ ਵਿੱਚ ਪਾਕਿਸਤਾਨੀ ਅਦਾਕਾਰ ਹਾਨੀਆ ਆਮਰ ਮੁੱਖ ਭੂਮਿਕਾ ਵਿੱਚ ਹੈ। ਇਸੇ ਕਰਕੇ ਦਿਲਜੀਤ ਨੂੰ ਗੱਦਾਰ ਤੱਕ ਆਖਿਆ ਗਿਆ। ਜਸਵੰਤ ਸਿੰਘ ਖਾਲੜਾ ਬਾਰੇ ਬਣੀ ਫਿਲਮ ਵਿੱਚ ਤਾਂ ਕੋਈ ਪਾਕਿਸਤਾਨੀ ਕਲਾਕਾਰ ਨਹੀਂ, ਫਿਰ ਉਸ ਨੂੰ ਕਿਉਂ ਨਹੀਂ ਰਿਲੀਜ਼ ਹੋਣ ਦਿੱਤਾ ਜਾ ਰਿਹਾ? ਇਹਨਾਂ ਦੋਹਰੇ ਮਾਪਦੰਡਾਂ ਦੀ ਕਿਸੇ ਨੂੰ ਸਮਝ ਨਹੀਂ ਆਉਂਦੀ। ਦਿਲਜੀਤ ਨੇ ਦੁਨੀਆ ਭਰ ਦੇ ਵੱਡੇ ਵੱਡੇ ਸ਼ੋਆਂ ਵਿੱਚ ਸ਼ਮੂਲੀਅਤ ਕਰਕੇ ਜਿੱਥੇ ਭਾਰਤ ਦੀ ਪ੍ਰਤੀਨਿਧਤਾ ਕੀਤੀ ਹੈ, ਉੱਥੇ ਨਾਲ ਦੀ ਨਾਲ ਪੰਜਾਬ ਅਤੇ ਪੰਜਾਬੀ ਦਾ ਝੰਡਾ ਵੀ ਬੁਲੰਦ ਕੀਤਾ ਹੈ, ਜੋ ਕਿ ਬਹੁਤ ਮਾਣ ਵਾਲੀ ਗੱਲ ਹੈ। ਬਾਬੇ ਭੰਗੜਾ ਪਾਉਂਦੇ ਨੇ, ਜੋਗੀ, ਸੱਜਣ ਸਿੰਘ ਰੰਗਰੂਟ, ਜੱਟ ਐਂਡ ਜੂਲੀਅਟ, ਜੋੜੀ, ਚਮਕੀਲਾ, ਪੰਜਾਬ 84, ਸੂਰਜ ਤੇ ਮੰਗਲ ਭਾਰੀ ਆਦਿ ਫਿਲਮਾਂ ਨੂੰ ਦਰਸ਼ਕਾਂ ਨੇ ਬਹੁਤ ਹੀ ਪਿਆਰ ਦਿੱਤਾ ਹੈ। ਉਸੇ ਹੀ ਲੜੀ ਵਿੱਚ ਸਰਦਾਰ ਜੀ ਫਿਲਮ ਦਾ ਸੀਕੁਐਂਸ ਆਉਂਦਾ ਹੈ। ਦਿਲਜੀਤ ਸਦਾ ਹੀ ਦਰਸ਼ਕਾਂ ਦੀਆਂ ਖਾਹਿਸ਼ਾਂ ਤੇ ਪੂਰਾ ਉਤਰਿਆ ਹੈ। ਗਾਇਕੀ ਵਿੱਚ ਜਿਹੜੇ ਮੀਲ ਪੱਥਰ ਦਿਲਜੀਤ ਨੇ ਗੱਡੇ ਨੇ, ਉਹਨਾਂ ਤੱਕ ਅਜੇ ਤੱਕ ਕੋਈ ਵੀ ਪੰਜਾਬੀ ਕਲਾਕਾਰ ਨਹੀਂ ਪਹੁੰਚ ਸਕਿਆ। ਭਵਿੱਖ ਵਿੱਚ ਹੋ ਸਕਦਾ ਕਿ ਕੋਈ ਕਲਾਕਾਰ ਉਸ ਤੋਂ ਉੱਪਰ ਵੀ ਚਲਾ ਜਾਵੇ। ਕੁੱਲ ਮਿਲਾ ਕੇ ਇਹ ਕਿਹਾ ਜਾ ਸਕਦਾ ਹੈ ਕਿ ਦਿਲਜੀਤ ਇੱਕ ਮਲਟੀ ਟੈਲੈਂਟਡ ਕਲਾਕਾਰ ਹੈ, ਜੋ ਦਰਸ਼ਕਾਂ ਦੀ ਨਬਜ਼ ਨੂੰ ਪਛਾਣਦਾ ਹੈ। ਦਿਲਜੀਤ ਦੇ ਵਰਲਡ ਟੂਰ ਨੇ ਵੀ ਦੁਨੀਆ ਭਰ ਵਿੱਚ ਇੱਕ ਨਵਾਂ ਇਤਿਹਾਸ ਸਿਰਜਿਆ ਹੈ। ਭਾਰਤ ਵਿੱਚ ਵੀ ਲੋਕ ਟਿਕਟਾਂ ਲੈ ਲੈ ਕੇ ਉਸ ਦੇ ਸ਼ੋਅ ਵਿੱਚ ਸ਼ਿਰਕਤ ਕਰਦੇ ਨੇ। ਦਰਸ਼ਕਾਂ ਦੇ ਇਸ ਪਿਆਰ ਅਤੇ ਸਤਿਕਾਰ ਨੇ ਹੀ ਦਿਲਜੀਤ ਦੋਸਾਂਝ ਨੂੰ ਸੁਪਰਸਟਾਰ ਬਣਾਇਆ ਹੈ। ਅੱਜ ਉਹ ਦੁਨੀਆ ਭਰ ਵਿੱਚ ਵਸਦੇ ਪੰਜਾਬੀਆਂ ਵਿੱਚ ਆਪਣਾ ਇੱਕ ਵੱਖਰਾ ਰੁਤਬਾ ਤੇ ਮੁਕਾਮ ਰੱਖਦਾ ਹੈ। ਸਰਦਾਰ ਜੀ 3 ਵਿੱਚ ਕੰਮ ਕਰਨ ਵਾਲੀ ਨੀਰੂ ਬਾਜਵਾ ਨੇ ਵੀ ਕਾਫੀ ਹਿੱਟ ਫਿਲਮਾਂ ਦਿੱਤੀਆਂ ਨੇ। ਦਰਸ਼ਕਾਂ ਨੇ ਉਸ ਨੂੰ ਵੀ ਅਥਾਹ ਪਿਆਰ ਦਿੱਤਾ ਹੈ। ਪਰ ਅਫਸੋਸ, ਸਰਦਾਰ ਜੀ 3 ਵਿੱਚ ਉਹ ਇੱਕ ਮੂਕ ਦਰਸ਼ਕ ਬਣੀ ਰਹੀ, ਜਿਸ ਕਾਰਨ ਉਸ ਨੂੰ ਕਾਫੀ ਆਲੋਚਨਾ ਦਾ ਵੀ ਸਾਹਮਣਾ ਕਰਨਾ ਪਿਆ। ਪਾਕਿਸਤਾਨੀ ਅਦਾਕਾਰ ਹਾਨੀਆ ਆਮਰ ਦੀ ਚੜ੍ਹਦੇ ਪੰਜਾਬ ਦੀ ਇਹ ਪਲੇਠੀ ਫਿਲਮ ਹੈ, ਪਰ ਪਾਕਿਸਤਾਨੀ ਫਿਲਮਾਂ ਅਤੇ ਟੈਲੀਵਿਜ਼ਨ ਦੀ ਦੁਨੀਆ ਵਿੱਚ ਉਹ ਇੱਕ ਜਾਣਿਆ ਪਛਾਣਿਆ ਨਾਂ ਹੈ। ਪ੍ਰਸਿੱਧ ਟੀਵੀ ਡਰਾਮੇ ਮੇਰੇ ਹਮਸਫਰ, ਇਸ਼ਕੀਆ, ਕਭੀ ਮੈਂ ਕਭੀ ਤੁਮ ਵਿੱਚ ਹਾਨੀਆ ਆਮਿਰ ਆਪਣੀ ਕਲਾ ਦਾ ਲੋਹਾ ਮਨਵਾ ਚੁੱਕੀ ਹੈ। ਸਰਦਾਰ ਜੀ 3 ਵਿੱਚ ਜਿੰਨਾ ਵਾਦ ਵਿਵਾਦ ਪੈਦਾ ਹੋਇਆ, ਉਹ ਮੁੱਖ ਰੂਪ ਵਿੱਚ ਇਸੇ ਕਲਾਕਾਰ ਨਾਲ ਸਬੰਧਤ ਹੈ। ਪੰਜਾਬੀ ਇੰਡਸਟਰੀ ਵਿੱਚੋਂ ਦਿਲਜੀਤ ਨੂੰ ਬਹੁਤਾ ਸਾਥ ਨਹੀਂ ਮਿਲਿਆ। ਸ਼ੁਰੂ ਸ਼ੁਰੂ ਵਿੱਚ ਜਸਬੀਰ ਜੱਸੀ, ਗੁਰਚੇਤ ਚਿੱਤਰਕਾਰ, ਇੰਦਰਜੀਤ ਨਿੱਕੂ ਹੋਰਾਂ ਉਸ ਦਾ ਸਾਥ ਦਿੱਤਾ। ਬਾਅਦ ਵਿੱਚ ਕੁਝ ਦਿੱਗਜ ਕਲਾਕਾਰ ਉਸ ਦੇ ਹੱਕ ਵਿੱਚ ਖੜ੍ਹੇ ਦਿਸਦੇ ਨੇ। ਹੰਸਰਾਜ ਹੰਸ ਅਤੇ ਬੱਬੂ ਮਾਨ ਹੋਰਾਂ ਵੀ ਇਸ ਵਰਤਾਰੇ ਨੂੰ ਮਾੜਾ ਆਖਿਆ ਹੈ। ਬਾਕੀ ਇੰਡਸਟਰੀ ਖੁੱਲ੍ਹ ਕੇ ਦਿਲਜੀਤ ਦੋਸਾਂਝ ਦੇ ਹੱਕ ਵਿੱਚ ਨਹੀਂ ਆਈ। ਜਿੱਥੇ ਦਰਸ਼ਕਾਂ ਨੇ ਦਿਲਜੀਤ ਦੋਸਾਂਝ ਨੂੰ ਭਰਪੂਰ ਪਿਆਰ ਸਤਿਕਾਰ ਦਿੱਤਾ ਹੈ, ਉੱਥੇ ਇੰਡਸਟਰੀ ਸਿਰਫ ਮੂਕ ਦਰਸ਼ਕ ਬਣੀ ਰਹੀ। ਪੰਜਾਬੀ ਦੇ ਪ੍ਰਸਿੱਧ ਗਾਇਕ ਬੱਬੂ ਮਾਨ ਨੇ ਇੱਕ ਪੋਸਟ ਪਾ ਕੇ ਦਿਲਜੀਤ ਦੇ ਸਾਥ ਦਾ ਇਜ਼ਹਾਰ ਕੀਤਾ ਹੈ। ਉਹਨਾਂ ਕਿਹਾ, ਦੋ ਮੁਲਕ ਲੜਦੇ ਨੇ, ਭਵਿੱਖ ਵਿੱਚ ਫਿਰ ਇਕੱਠੇ ਹੋ ਜਾਂਦੇ ਨੇ। ਕਿਸੇ ਕਲਾਕਾਰ ਨੂੰ ਭਵਿੱਖ ਵਿੱਚ ਕੰਮ ਨਾ ਕਰਨ ਦੇਣਾ ਇੱਕ ਨਾਦਰਸ਼ਾਹੀ ਫੁਰਮਾਨ ਹੈ। ਉਹਨਾਂ ਕਿਹਾ, ਅਸੀਂ ਦਿਲਜੀਤ ਅਤੇ ਵਾਈਟ ਹਿੱਲ ਦੀ ਡਟ ਕੇ ਸਪੋਰਟ ਕਰਦੇ ਹਾਂ। ਉਹਨਾਂ ਨੇ ਪੰਜਾਬੀ ਇੰਡਸਟਰੀ ਨੂੰ ਹਲੂਣਦਿਆਂ ਹੋਇਆਂ ਕਿਹਾ ਕਿ ਆਓ ਨਿੱਜ ਛੱਡ ਕੇ ਪੰਜਾਬ ਅਤੇ ਪੰਜਾਬੀਅਤ ਦੀ ਗੱਲ ਕਰੀਏ, ਆਪਣੇ ਕਬੀਲੇ ਦੀ ਚੜ੍ਹਦੀ ਕਲਾ ਦੀ ਗੱਲ ਕਰੀਏ। ਪ੍ਰਸਿੱਧ ਸੂਫੀ ਗਾਇਕ ਹੰਸਰਾਜ ਹੰਸ ਹੋਰਾਂ ਨੇ ਵੀ ਇਸ ਵਰਤਾਰੇ ਨੂੰ ਚੰਗਾ ਨਹੀਂ ਆਖਿਆ। ਉਹਨਾਂ ਕਿਹਾ, ਜੋ ਕੁਝ ਵਾਪਰਿਆ ਹੈ, ਉਸ ਦੀ ਦੋਸ਼ੀ ਦੋਹਾਂ ਦੇਸ਼ਾਂ ਦੀ ਜਨਤਾ ਨਹੀਂ, ਉਹਨਾਂ ਨੇ ਦਿਲਜੀਤ ਨੂੰ ਭਾਰਤ ਦਾ ਤੇ ਪੰਜਾਬੀਆਂ ਦਾ ਫਖਰ ਆਖਿਆ ਹੈ। ਉਹਨਾਂ ਇਹ ਵੀ ਕਿਹਾ ਕਿ ਦੋਨਾਂ ਦੇਸ਼ਾਂ ਦਾ ਕਲਚਰ ਇੱਕ ਹੋਣ ਕਰਕੇ ਇਸ ਕਲਚਰ ਦੀ ਖੁਸ਼ਬੂ ਨੂੰ ਰੋਕਿਆ ਨਹੀਂ ਜਾ ਸਕਦਾ। ਉਹਨਾਂ ਨੇ ਇਸ ਸਾਰੇ ਵਾਦ ਵਿਵਾਦ ਨੂੰ ਬੇਲੋੜਾ ਦੱਸਿਆ ਹੈ। ਉਹਨਾਂ ਅਨੁਸਾਰ ਫਿਲਮਾਂ ਅਤੇ ਗਾਣਿਆਂ ਨੂੰ ਰੋਕਣਾ ਆਸਾਨ ਨਹੀਂ। ਕਿਸੇ ਫਿਲਮ ਨੂੰ ਹਿੱਟ ਕਰਨਾ ਜਾਂ ਫਲਾਪ ਕਰਨਾ ਦਰਸ਼ਕਾਂ ਦੀ ਮਰਜ਼ੀ ਤੇ ਨਿਰਭਰ ਕਰਦਾ ਹੈ। ਜੇਕਰ ਦਰਸ਼ਕ ਕਲਾਕਾਰ ਤੋਂ ਸੰਤੁਸ਼ਟ ਹੁੰਦੇ ਨੇ ਤਾਂ ਉਸ ਨੂੰ ਪਿਆਰ ਮਿਲਦਾ ਹੈ। ਕਲਾਕਾਰ ਦੀ ਕਲਾ ਨੂੰ ਮੰਨਣਾ ਚਾਹੀਦਾ ਹੈ। ਕਲਾ ਕਦੇ ਵੀ ਦਾਇਰਿਆਂ ਵਿੱਚ ਬੱਝੀ ਨਹੀਂ ਹੁੰਦੀ। ਜੇ ਕਲਾ ਦਾਇਰਿਆਂ ਵਿੱਚ ਬੱਝੀ ਹੁੰਦੀ ਤਾਂ ਨੁਸਰਤ ਫਤਿਹ ਅਲੀ ਖਾਨ, ਦਿਲਜੀਤ ਦੋਸਾਂਝ, ਸਿੱਧੂ ਮੂਸੇਵਾਲਾ, ਦਲੇਰ ਮਹਿੰਦੀ ਇੱਕ ਛੋਟੇ ਜਿਹੇ ਖਿੱਤੇ ਦੇ ਹੀ ਕਲਾਕਾਰ ਹੁੰਦੇ, ਪਰ ਇਹਨਾਂ ਨੇ ਤਾਂ ਸਾਰੀਆਂ ਹੱਦਾਂ ਸਰਹੱਦਾਂ ਤੋੜ ਕੇ ਦੁਨੀਆ ਭਰ ਦੇ ਲੋਕਾਂ ਦਾ ਪਿਆਰ ਹਾਸਲ ਕੀਤਾ ਹੈ। ਕਮਾਈ ਪੱਖੋਂ ਦਿਲਜੀਤ ਦੀ ਫਿਲਮ ਸਰਦਾਰ ਜੀ 3 ਨੇ ਫੱਟੇ ਚੁੱਕ ਦਿੱਤੇ ਨੇ। ਵਿਦੇਸ਼ੀ ਸਿਨੇਮਿਆਂ ਵਿੱਚ ਦਰਸ਼ਕਾਂ ਨੇ ਇਸ ਨੂੰ ਬਹੁਤ ਵੱਡਾ ਹੁੰਗਾਰਾ ਦਿੱਤਾ ਹੈ। 75% ਹਿੰਦੀ ਫਿਲਮਾਂ ਤੋਂ ਜ਼ਿਆਦਾ ਇਹ ਹੁਣ ਤੱਕ ਕਮਾ ਚੁੱਕੀ ਹੈ। ਗਵਾਂਢੀ ਮੁਲਕ ਵਿੱਚ ਦਰਸ਼ਕਾਂ ਨੇ ਇਸ ਫਿਲਮ ਨੂੰ ਲਾਮਿਸਾਲ ਪ੍ਰਵਾਨਗੀ ਦਿੱਤੀ ਹੈ ਅਤੇ ਸਾਰੇ ਰਿਕਾਰਡ ਤੋੜ ਦਿੱਤੇ ਨੇ। ਸਿਨੇਮਿਆਂ ਵਿੱਚ ਭੀੜਾਂ ਵੇਖਣ ਨੂੰ ਮਿਲਦੀਆਂ ਨੇ ਅਤੇ ਕਮਾਈ ਵੀ ਕਰੋੜਾਂ ਰੁਪਇਆਂ ਵਿੱਚ ਹੋਈ ਹੈ। ਇਹੋ ਜਿਹਾ ਹਾਲ ਹੀ ਕੈਨੇਡਾ, ਅਮਰੀਕਾ, ਇੰਗਲੈਂਡ ਅਤੇ ਦੁਨੀਆ ਦੇ ਹੋਰ ਸਾਰੇ ਦੇਸ਼ਾਂ ਵਿੱਚ ਦੇਖਣ ਨੂੰ ਮਿਲਿਆ ਹੈ। ਗੁਆਂਢੀ ਮੁਲਕ ਵਿੱਚ ਸਰਦਾਰ ਜੀ 3 ਨੇ ਕਮਾਈ ਦੇ ਝੰਡੇ ਗੱਡ ਦਿੱਤੇ ਨੇ। ਵੱਡੇ ਵੱਡੇ ਸ਼ਹਿਰਾਂ ਦੇ ਸਿਨੇਮਿਆਂ ਵਿੱਚ ਇਸ ਨੂੰ ਬਹੁਤ ਸਾਰਾ ਸਪੇਸ ਮਿਲਿਆ। ਦੁਨੀਆ ਭਰ ਵਿੱਚ ਵੀ ਇਹ ਫਿਲਮ ਕਮਾਈ ਪੱਖੋਂ ਬਹੁਤ ਅੱਗੇ ਰਹੀ। ਇਹ ਵੀ ਚਰਚਾ ਸੀ ਕਿ ਦਿਲਜੀਤ ਦੋਸਾਂਝ ਨੂੰ ਬਾਰਡਰ 2 ਫਿਲਮ ਵਿੱਚੋਂ ਬਾਹਰ ਕਰ ਦਿੱਤਾ ਗਿਆ ਹੈ, ਪਰ ਹੁਣ ਇਸ ਚਰਚਾ ਨੂੰ ਬ੍ਰੇਕ ਲੱਗ ਗਈ ਹੈ। ਸਾਡੀ ਇਹ ਵਿਚਾਰ ਚਰਚਾ ਕਿਸ ਤਰ੍ਹਾਂ ਦੀ ਲੱਗੀ, ਆਪਣੇ ਸੁਝਾਅ ਜ਼ਰੂਰ ਦੇਣੇ। ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ, ਹੋ ਸਕੇ ਤਾਂ ਲਾਈਕ ਸ਼ੇਅਰ ਵੀ ਕਰਨਾ। ਇੱਕ ਹੋਰ ਨਵੀਂ ਵੀਡੀਓ ਨਾਲ ਫਿਰ ਤੁਹਾਡੇ ਰੂਬਰੂ ਹੋਵਾਂਗੇ। ਧੰਨਵਾਦ।